ਇਸ ਇਲੈਕਸ਼ਨ ਨੂੰ Communal ਐਂਗਲ ਤੇ ਲੈ ਗਈਆਂ। ਉਹਨਾਂ ਵਾਸਤੇ ਵੋਟ ਲੈਣਾ ਜ਼ਿਆਦਾ ਜ਼ਰੂਰੀ ਹੈ, ਦੇਸ਼ ਦੀ ਏਕਤਾ ਇੰਨੀ ਜ਼ਿਆਦਾ ਜ਼ਰੂਰੀ ਨਹੀਂ। ਆ ਜਿਹੜਾ ਦੇਸ਼ ਹੈ, ਆ ਸਾਰਿਆਂ ਦਾ ਹੈ, ਸਾਰੇ ਧਰਮਾਂ ਦਾ ਹੈ, ਭਾਵੇਂ ਆਬਾਦੀ ਇੱਕ ਪਰਸੈਂਟ ਹੋਏ, ਭਾਵੇਂ ਪੰਜ ਪਰਸੈਂਟ ਹੋਏ ਕਿਸੇ ਧਰਮ ਦੀ, ਜਾਂ ਅਠਾਰਾਂ ਪਰਸੈਂਟ ਹੋਏ ਜਾਂ ਸੱਤਰ ਪਰਸੈਂਟ ਹੋਏ, ਇਕੁਅਲ ਰਾਈਟ ਹੈ। ਪਰ ਮੈਂ ਦੇਖਿਆ ਜਦੋਂ ਹਾਰ ਦਿਖਦੀ ਹੋਏ, ਐਜੀਆਂ ਸਟੇਟਮੈਂਟਸ ਅੱਜ ਡੇਂਜਰਸ ਆ ਰਹੀਆਂ ਜਿਹੜੀਆਂ ਦੇਖੋ ਆਪਣੀ ਡੈਮੋਕ੍ਰੈਟਿਕ ਨੇਸ਼ਨ ਵਿੱਚ ਨਹੀਂ ਹੋਣੀ ਚਾਹੀਦੀਆਂ। ਸੋ ਜਿਹੜਾ ਆਹ ਇਲੈਕਸ਼ਨ ਹੈ, ਹਰ ਪਾਰਟੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ। ਪੰਜਾਬ ਵਿੱਚ ਚਾਰ ਮੁੱਖ ਪਾਰਟੀਆਂ ਇਲੈਕਸ਼ਨ ਲੜ ਰਹੀਆਂ। ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਦੂਜੇ ਪਾਸੇ ਕਾਂਗਰਸ ਹੈ, ਤੀਜੇ ਪਾਸੇ ਆਮ ਆਦਮੀ ਪਾਰਟੀ ਹੈ, ਚੌਥੇ ਪਾਸੇ ਬੀਜੇਪੀ ਹੈ। ਇੱਕ ਫਰਕ ਤੁਹਾਨੂੰ ਸਾਰਿਆਂ ਨੂੰ ਦੇਖਿਆ ਹੋਣਾ ਹੈ, ਕੱਲੀ ਇੱਕ ਪਾਰਟੀ ਹੈ ਚਾਰਾਂ ਚੋਂ ਜਿਹੜੀ ਪੰਜਾਬ ਦੀ ਹੈ, ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਲੀ, ਪੰਜਾਬ ਦੀ ਆਵਾਜ਼, ਪੰਜਾਬ ਦੇ ਗਰੀਬਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਤਰੱਕੀ ਵਾਸਤੇ ਲੜਨ ਵਾਲੀ ਪਾਰਟੀ ਹੈ। ਤੇ ਇਤਿਹਾਸ ਗਵਾਹ ਹੈ ਕਿ ਆਹੀ ਇੱਕ ਪਾਰਟੀ ਹੈ ਜਿਹਨੇ ਪੰਜਾਬੀਆਂ ਵਾਸਤੇ ਸਟੈਂਡ ਲਿੱਤਾ ਹੈ, ਖਾਲਸਾ ਪੰਥ ਵਾਸਤੇ ਸਟੈਂਡ ਲਿੱਤਾ ਹੈ। ਦੂਜੀਆਂ ਜਿਹੜੀਆਂ ਪਾਰਟੀਆਂ ਉਹ ਸਾਰੀਆਂ ਇੱਥੇ ਇਕੱਲੇ ਵੋਟਾਂ ਲੈਣ ਵਾਸਤੇ ਆਉਂਦੀਆਂ, ਐਮਪੀ ਬਣਾਉਣ ਵਾਸਤੇ ਆਉਂਦੀਆਂ, ਪੰਜਾਬ ਵਾਸਤੇ ਨਹੀਂ ਆਉਂਦੀਆਂ। ਉਹਨਾਂ ਦੀ ਪੋਲਿਟਿਕਸ ਤੇ ਸਾਡੀ ਪੋਲਿਟਿਕਸ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਉਹ ਪੰਜਾਬ ਵਿੱਚ ਵੋਟ ਮੰਗਦੀਆਂ ਇੱਕ ਸੈਕਸ਼ਨ ਨੂੰ ਲੈ ਕੇ ਜਾਂ ਇੱਕ ਧਰਮ ਨੂੰ ਲੈ ਕੇ। ਉਹ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ, ਪੋਲਰਾਈਜ਼ ਕਰਕੇ ਵੋਟ ਲੈਣਾ ਚਾਹੁੰਦੀਆਂ, ਜਿਹਦਾ ਬਹੁਤ ਡੇਂਜਰਸ ਕਨਸੀਕੁਐਂਸਸ ਆਪਾਂ ਦੇਖ ਹੀ ਲਿਆ ਪੰਜਾਬ। ਕੱਲੀ ਅਕਾਲੀ ਦਲ ਹੈ ਜਿਹਦਾ ਨਿਸ਼ਾਨਾ ਹੈ ਕਿ ਪੰਜਾਬ ਵਿੱਚ ਅਮਨ ਸ਼ਾਂਤੀ ਰਹੇ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੇ, ਕਿਉਂਕਿ ਸਾਨੂੰ ਪਤਾ ਹੈ ਕਿ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਤਾਂ ਭਾਈਚਾਰਕ ਸਾਂਝ ਰਹੂਗੀ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਜਿਹੜੇ ਆਹ ਗੱਲ ਜਿਹੜੀਆਂ ਦੂਜੀਆਂ ਪਾਰਟੀਆਂ ਨਹੀਂ ਸਮਝਦੀਆਂ। ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਸਾਰੇ ਧਰਮਾਂ ਦੇ ਲੋਕ ਸੋਚਦੇ ਸੀ ਕਿ ਬਾਦਲ ਸਾਹਿਬ ਸਾਡੇ ਆ।
ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸਾਡੇ ਹੈ, ਸਿੱਖ ਭਾਈਚਾਰੇ ਨੇ ਤਾਂ ਕਹਿਣਾ ਹੀ ਸੀ। ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਪ ਜਾ ਕੇ ਮਨਾਉਂਦੇ ਸੀ। ਆ ਇੱਕ ਮੈਸੇਜ ਸੀ, ਜਿਹੜਾ ਵੀ ਰੂਲਰ ਹੋਏ, ਜਿਹੜਾ ਵੀ ਕੋਈ ਲੀਡਰ ਹੋਏ, ਲੋਕਾਂ ਨੂੰ ਉਹਦੇ ਤੇ ਫੇਥ ਹੋਣਾ ਚਾਹੀਦਾ ਹੈ। ਜਿਹੜਾ ਫੇਥ ਇਕੱਲੇ ਇੱਕ ਪਾਰਟੀ ਤੇ ਹੈ ਪੰਜਾਬ ਦੇ ਲੋਕਾਂ ਦੀ, ਤੇ ਇੱਕ ਆਪਣੇ ਇੱਕ ਪਾਰਟੀ ਤੇ ਹੈ ਤੇ ਲੀਡਰਸ਼ਿਪ ਤੇ ਹੈ, ਤੇ as president Akali Dal, as individual Sukhbir Singh Badal, ਮੈਂ ਸਪਸ਼ਟ ਕਰਨਾ ਚਾਹੁੰਦਾ, ਮੇਰਾ ਏਜੰਡਾ, ਮੇਰਾ ਸਟੈਂਡ ਬੜਾ ਕਲੀਅਰ ਹੈ ਕਿ ਪੰਜਾਬ ਵਿੱਚ ਕਿਸੇ ਹਾਲਤ 'ਚ ਅਸੀਂ Communal ਟੈਨਸ਼ਨ ਨਹੀਂ ਹੋਣ ਦੇਵਾਂਗੇ। ਪੰਜਾਬ ਵਿੱਚ ਇੱਕ ਭਰਾ ਨੂੰ ਦੂਜੇ ਭਰਾ ਨਾਲ ਜਿਹੜੀਆਂ ਪਾਰਟੀਆਂ ਲੜਾਉਣ ਦੀ ਕੋਸ਼ਿਸ਼ ਕਰਨ ਲੱਗੀਆਂ, ਉਹ ਨਹੀਂ ਲੱਗ ਕਰਨ ਦੇਵਾਂਗੇ। ਪੰਜਾਬ ਦਾ ਮਿਸ਼ਨ ਸਾਡਾ ਹੈ ਕਿ ਪੰਜਾਬ ਅੱਗੇ ਵਧੇ। ਅਸੀਂ ਆਪਣੇ ਮੁੰਡਿਆਂ ਨੂੰ ਮਰਵਾਉਣਾ ਨਹੀਂ, ਅਸੀਂ ਆਪਣੇ ਮੁੰਡਿਆਂ ਨੂੰ ਚੰਗੀ ਜੌਬ ਦੇਣਾ ਹੈ, ਇੱਥੇ ਟ੍ਰੇਡ, ਇਨਵੈਸਟਮੈਂਟ। ਐਂਡ ਤੁਸੀਂ ਆਹ ਵੀ ਦੇਖਿਆ ਕਿ ਸਾਡੀ ਸਰਕਾਰ ਦੇ ਦੌਰਾਨ ਹੀ ਪੰਜਾਬ ਨੇ ਤਰੱਕੀ ਕੀਤਾ ਸੀ, ਬਾਦਲ ਸਾਹਿਬ ਜਿੰਨੀ ਦੇਰ ਮੁੱਖ ਮੰਤਰੀ।